Pro Punjab TV ਤੇ ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਹਰਿਆਣਾ ਤੋਂ ਬਾਅਦ ਪੰਜਾਬ ਦੇ ਵੀ ਕਈ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੇਗਾ। ਬਹੁਤ ਸਾਰੇ ਐਸੇ ਥਾਣੇ ਨੇ ਜਿਨ੍ਹਾਂ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕਰਨ ਦੇ ਹੁਕਮ ਦਿੱਤੇ ਆ, ਤਾਂ ਕੇਂਦਰ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ kisan Andolan ਦੇ ਚੱਲਦਿਆਂ ਹੋਇਆਂ। ਵੱਡੀ ਖਬਰ ਇਸ ਵੇਲੇ ਦੀ ਤੁਹਾਨੂੰ ਦੱਸ ਰਹੇ ਹਾਂ pro punjab tv ਤੇ। ਤਕਰੀਬਨ 2 ਦਰਜਨ ਦੇ ਕਰੀਬ ਥਾਣੇ ਆ ਜਿਨ੍ਹਾਂ ਥਾਣਿਆਂ ਦੇ ਹੱਦਬੰਦੀ ਦੇ ਅੰਦਰ, ਹੱਦਬੰਦੀ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕਰਨ ਦੇ ਹੁਕਮ ਜਾਰੀ ਹੋਏ ਆ। ਤਾਂ ਦੱਸ ਦਈਏ ਤੁਹਾਨੂੰ, ਪਟਿਆਲਾ ਜ਼ਿਲ੍ਹੇ ਦੇ ਕਈ ਥਾਣੇ ਆ, ਉੱਥੇ ਹੀ ਮੋਹਾਲੀ ਜ਼ਿਲ੍ਹੇ ਦੇ ਕਈ ਥਾਣੇ ਆ, ਬਠਿੰਡਾ ਦਾ ਸੰਗਤ ਥਾਣਾ, ਉੱਥੇ ਸ਼੍ਰੀ ਮੁਕਤਸਰ ਸਾਹਿਬ ਦਾ ਕਿੱਲਿਆਂ ਵਾਲੀ ਥਾਣੇ ਦੀ ਹੱਦਬੰਦੀ ਜਿਹੜੀ ਹੈ, ਜਿੰਨਾ ਇਲਾਕਾ ਆਉਂਦਾ ਉਸ ਹੱਦਬੰਦੀ ਦੇ ਅੰਦਰ, ਉਸ ਹੱਦਬੰਦੀ ਦੇ ਵਿੱਚ ਇੰਟਰਨੈਟ ਬੰਦ ਰਹੇਗਾ। ਔਰ ਉੱਥੇ ਹੀ ਸੰਗਰੂਰ ਜ਼ਿਲ੍ਹੇ ਦੇ ਕਈ ਥਾਣੇ ਆ, ਉੱਥੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕਈ ਥਾਣਿਆਂ ਦੇ ਇਲਾਕਿਆਂ ਦੇ ਵਿੱਚ, ਯਾਨੀ ਕਿ ਦੱਸ ਦਈਏ ਇਹ ਕਈ ਜ਼ਿਲ੍ਹੇ ਆ ਜਿਨ੍ਹਾਂ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕਰਨ ਦੇ ਹੁਕਮ ਜਾਰੀ ਹੋਏ ਆ। ਤਾਂ ਕੇਂਦਰ ਸਰਕਾਰ ਨੇ ਇਹ ਫੈਸਲਾ ਲਿਆ। ਤਕਰੀਬਨ 19 ਤੋਂ 20 ਪੁਲਿਸ ਸਟੇਸ਼ਨ ਇਹੋ ਜਿਹੇ ਆ ਜਿਨ੍ਹਾਂ ਦੀ ਹੱਦਬੰਦੀ ਦੇ ਅੰਦਰ ਜਿੰਨੇ ਵੀ ਪਿੰਡ ਆਉਂਦੇ ਆ, ਜਿੰਨੇ ਵੀ ਇਲਾਕੇ ਆਉਂਦੇ ਆ, ਉਹਨਾਂ ਥਾਵਾਂ ਤੇ ਇੰਟਰਨੈਟ ਬੰਦ ਕਰਨ ਦੇ ਹੁਕਮ ਦਿੱਤੇ ਗਏ ਆ। ਟੈਂਪਰੇਰੀ ਤੌਰ ਤੇ ਸਸਪੈਂਸ਼ਨ ਕੀਤੀ ਗਈ ਹੈ ਟੈਲੀਕਾਮ ਸਰਵਿਸਿਜ਼ ਦੇ ਵਿੱਚ। ਔਰ ਦੱਸ ਦਈਏ ਹੁਣ ਕਿਹੜੇ-ਕਿਹੜੇ ਥਾਣੇ ਆ, ਤਾਂ ਸਭ ਤੋਂ ਪਹਿਲਾਂ ਪਟਿਆਲੇ ਦੇ ਸਭ ਤੋਂ ਵੱਧ ਥਾਣੇ ਆ, ਕਿਉਂਕਿ ਪਟਿਆਲੇ ਦਾ ਇਲਾਕਾ ਜਿਹੜਾ ਹਰਿਆਣੇ ਦੇ ਨਾਲ ਸਭ ਤੋਂ ਵੱਧ ਲੱਗਦਾ। ਤਾਂ ਉੱਥੇ ਦੱਸ ਦਈਏ ਕਿ ਸ਼ੰਭੂ ਪੁਲਿਸ ਸਟੇਸ਼ਨ ਜਿਹੜਾ ਸਭ ਤੋਂ ਪਹਿਲਾਂ ਜਿੱਥੇ ਮੋਰਚਾ ਲੱਗਿਆ ਹੋਇਆ, ਉਸ ਸ਼ੰਭੂ ਥਾਣੇ ਦੇ ਅੰਦਰ ਅੰਤਰਗਤ ਜਿਹੜਾ ਇਲਾਕਾ ਆਉਂਦਾ ਉਸ ਇਲਾਕੇ ਦੇ ਵਿੱਚ ਬੰਦ ਆ। ਜਿਹੜਾ ਪੁਲਿਸ ਸਟੇਸ਼ਨ ਜੁਲਕਾ, ਉੱਥੇ ਹੀ ਪਾਸੀਆਂ ਥਾਣਾ, ਉੱਥੇ ਹੀ police station Patran, police station Shatrana, police station Samrana, police station Ghanaur, ਉੱਥੇ ਪੁਲਿਸ ਸਟੇਸ਼ਨ ਦੇਵੀਗੜ੍ਹ ਤੇ ਪੁਲਿਸ ਸਟੇਸ਼ਨ ਬਲਬੇੜਾ। ਇਹ ਪਟਿਆਲਾ ਜ਼ਿਲ੍ਹੇ ਦੇ ਉਹ ਇਲਾਕੇ ਆ, ਉਹ ਥਾਣੇ ਆ ਜਿਨ੍ਹਾਂ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਕਰਨ ਦੇ ਹੁਕਮ ਜਾਰੀ ਹੋਏ ਆ। ਉੱਥੇ ਹੀ ਮੋਹਾਲੀ ਜ਼ਿਲ੍ਹੇ ਦੇ ਲਾਲੜੂ ਦੇ ਵਿੱਚ ਇੰਟਰਨੈਟ ਬੰਦ ਕਰਨ ਦੇ ਹੁਕਮ ਹੋਏ ਆ। ਔਰ ਉੱਥੇ ਹੀ ਡਿਸਟ੍ਰਿਕਟ ਬਠਿੰਡਾ ਦੇ ਪੁਲਿਸ ਸਟੇਸ਼ਨ ਸੰਗਤ ਦੇ ਇਲਾਕੇ ਦੇ ਵਿੱਚ, ਸੰਗਤ ਮੰਡੀ ਦੇ ਇਲਾਕੇ ਦੇ ਵਿੱਚ ਇੰਟਰਨੈਟ ਬੰਦ ਰਹੇਗਾ। ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਕਿੱਲਿਆਂ ਵਾਲੀ ਪੁਲਿਸ ਸਟੇਸ਼ਨ ਦੇ ਏਰੀਏ ਦੇ ਅੰਦਰ ਅੰਦਰ ਇੰਟਰਨੈਟ ਬੰਦ ਰਹੇਗਾ। ਉੱਥੇ ਹੀ ਮਾਨਸਾ ਦੇ ਦੋ ਥਾਣਿਆਂ ਦੇ ਇਲਾਕਿਆਂ ਦੇ ਵਿੱਚ, ਪੁਲਿਸ ਸਟੇਸ਼ਨ ਸਰਦੂਲਗੜ੍ਹ ਤੇ ਪੁਲਿਸ ਸਟੇਸ਼ਨ ਬੋਹਾ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੇਗਾ। ਔਰ ਉੱਥੇ ਹੀ ਸੰਗਰੂਰ ਦੇ police station Khanauri, police station ਇਲਾਕਾ ਜਿਹੜਾ ਮੂਨਕ ਦਾ, ਪੁਲਿਸ ਸਟੇਸ਼ਨ ਲਹਿਰਾ ਔਰ ਉੱਥੇ ਹੀ ਸੁਨਾਮ, ਛਾਜਲੀ ਤੇ ਦਾ ਇਲਾਕਾ ਜਿਹੜਾ, ਇਹਨਾਂ ਥਾਣਿਆਂ ਦੇ ਇਲਾਕਿਆਂ ਦੇ ਵਿੱਚ ਇੰਟਰਨੈਟ ਬੰਦ ਰਹੇਗਾ। ਉੱਥੇ ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇੰਟਰਨੈਟ ਬੰਦ ਰਹੇਗਾ। ਫਤਿਹਗੜ੍ਹ ਸਾਹਿਬ ਦੀ ਹੱਦਬੰਦੀ ਦੇ ਅੰਦਰ ਅੰਦਰ ਇੰਟਰਨੈਟ ਬੰਦ ਰਹੇਗਾ। ਔਰ ਇਹ ਹੋਮ ਮਿਨਿਸਟਰੀ ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ। ਤਾਂ ਕੇਂਦਰ ਸਰਕਾਰ ਦੇ ਵੱਲੋਂ ਇੰਟਰਨੈਟ ਬੰਦ ਕੀਤਾ ਗਿਆ। ਪਬਲਿਕ ਐਮਰਜੈਂਸੀ ਔਰ ਪਬਲਿਕ ਸੇਫਟੀ ਰੂਲ ਦੇ ਤਹਿਤ ਟੈਂਪਰੇਰੀ ਤੌਰ ਤੇ ਸਸਪੈਂਸ਼ਨ ਕੀਤੀ ਗਈ ਹੈ ਇੰਟਰਨੈਟ ਦੀਆਂ ਸੇਵਾਵਾਂ ਦੇ ਵਿੱਚ। ਤਾਂ ਔਰ ਕਿਉਂਕਿ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਉਸ ਨੂੰ ਦੇਖਦਿਆਂ ਹੋਇਆਂ ਕੋਈ ਫੇਕ ਨਿਊਜ਼ ਨਾ ਫੈਲੇ, ਕੋਈ ਖਬਰਾਂ ਇੱਧਰ ਉੱਧਰ ਸਪਰੈਡ ਨਾ ਹੋਣ, ਜ਼ਿਆਦਾ ਮਾਹੌਲ ਨਾ ਬਣ ਸਕੇ, ਇਸ ਨੂੰ ਦੇਖਦਿਆਂ ਹੋਇਆਂ ਹੀ, ਕਿਉਂਕਿ ਜਿਹੜਾ ਲੌਜੀਕ ਇਹ ਦਿੱਤਾ ਜਾਂਦਾ ਹੈ ਕਿ ਇਸ ਨੂੰ ਦੇਖਦਿਆਂ ਹੋਇਆਂ ਇਹ ਫੈਸਲਾ ਲਿਆ ਗਿਆ। ਤਾਂ ਵੱਡੀ ਖਬਰ ਦੇ ਨਾਲ ਅਪਡੇਟ ਕਰ ਰਹੇ ਹਾਂ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਥਾਣਿਆਂ ਦੀ ਹੱਦਬੰਦੀ ਦੇ ਅੰਦਰ ਇੰਟਰਨੈਟ ਬੰਦ ਕੀਤਾ ਗਿਆ।